ਬੱਚਿਆਂ ਦਾ ਜਿਹੜਾ ਮੁਕਾਬਲਾ ਕਰਾਈਏ, ਜਿਹੜਾ ਸੁੰਦਰ ਲਿਖਾਈ ਕਰੇਗਾ ਜਾਂ ਸ਼ੁੱਧ, ਤੇ ਉਹਦੇ ਜਦੋਂ ਇਨਾਮ ਜਿੱਤਣਗੇ ਬੱਚਿਆਂ ਨੂੰ ਇੱਧਰ ਮਾਂ ਬੋਲੀ ਵੱਲ ਪ੍ਰੇਰਨ ਵਾਸਤੇ, ਜਿਹੜਿਆਂ ਨੂੰ ਜਿੰਨੀਆਂ ਗੁਰਬਾਣੀਆਂ ਵੱਧ ਯਾਦ ਉਹਨਾਂ ਨੂੰ ਵੱਡੇ ਇਨਾਮ ਦਿੱਤੇ ਗਏ। ਕੱਲ੍ਹ ਨੂੰ ਵੀ ਬਹੁਤ ਵੱਡੇ ਪ੍ਰੋਗਰਾਮ ਹੈ ਤੇ ਇਹ ਅੱਜ ਦਾ ਪ੍ਰੋਗਰਾਮ ਜਿਹੜਾ ਉਹ ਪਾਤਸ਼ਾਹ ਦੀ ਕਿਰਪਾ ਨਾਲ ਬਹੁਤ ਸੋਹਣਾ ਤੇ ਸੰਪੂਰਨ ਜਿਹੜਾ ਹੋਇਆ। ਬਹੁਤ ਮਾਲਕ ਦਾ ਸ਼ੁਕਰ ਕਰਦੇ ਹਾਂ ਕਿ ਸਾਨੂੰ ਉਮੀਦ ਤੋਂ ਵੱਧ ਜਿਹੜਾ ਰਿਸਪੌਂਸ ਮਿਲਿਆ। ਇੱਕ ਮਾਂ ਨੇ ਆ ਕੇ ਆਪਦਾ ਬੱਚਾ ਗੋਦ ਚੱਕਿਆ ਸੀ ਤੇ ਇੱਕ ਨਾਲ ਸੀ ਕਿ ਉਹਨੇ ਪ੍ਰਣ ਕਰਕੇ ਗਈ, ਆਪਦਾ ਐਡਰੈਸ ਲਿਖਾ ਕੇ ਗਈ ਕਿ ਮੈਂ ਅੱਜ ਤੋਂ ਬਾਅਦ ਜਿਹੜੇ ਬੱਚਿਆਂ ਦੇ ਕੇਸ ਜਿਹੜੇ ਉਹ ਕਤਲ ਨਹੀਂ ਕਰੂੰਗੀ। ਹਰ ਨਗਰ ਨੂੰ ਹੀ ਕੋਸ਼ਿਸ਼ ਕਰਨੀ ਪਊਗੀ ਆਪਣੇ ਆਪਣੇ ਲੈਵਲ ਤੇ ਹੀ ਕਿ ਆਪਾਂ ਆਪਣੇ ਬੱਚਿਆਂ ਨੂੰ ਜਿਹੜਾ ਇੱਧਰ ਲਿਆਉਣ ਲਈ ਕੁਝ ਉਪਰਾਲੇ ਕਰਾਂਗੇ ਤਾਂ ਉਹ ਵਧੀਆ ਰਿਜ਼ਲਟ ਜ਼ਰੂਰ ਮਿਲਣਗੇ। ਵਾਹਿਗੁਰੂ ਆਪ ਸਿਰ ਤੇ ਹੱਥ ਰੱਖ ਕੇ ਨੌਜਵਾਨਾਂ ਤੋਂ ਇਹ ਕਾਰਜ ਕਰਵਾ ਰਿਹਾ ਕਿ ਮਤਲਬ ਸਾਡੀ ਕੋਈ ਔਕਾਤ ਨਹੀਂ ਹੈ ਕਿ ਅਸੀਂ ਇਹ ਕੋਈ ਐਡਾ ਵੱਡਾ ਕਾਰਜ ਕਰ ਸਕੀਏ।
ਮੀਰੀ ਪੀਰੀ ਵੈਲਫੇਅਰ ਸੁਸਾਇਟੀ ਦੇ ਵੱਲੋਂ ਅੱਜ ਅ, ਪ੍ਰੋਗਰਾਮ ਕਰਵਾਇਆ ਗਿਆ। ਹਾਲਾਂਕਿ ਇਹ ਧਾਰਮਿਕ ਪ੍ਰੋਗਰਾਮ ਵੀ ਆ ਔਰ ਦੋਨੋਂ ਪ੍ਰੋਗਰਾਮ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਪਿੰਡ ਸੁਰ ਸਿੰਘ ਵਾਲਾ ਵਿਖੇ, ਜਿੱਥੇ ਨੌਜਵਾਨਾਂ ਦੀ ਜਿਹੜੀ ਅ, ਟੀਮ ਕਹਿ ਲਈਏ, ਨੌਜਵਾਨਾਂ ਦਾ ਏਕਾ ਕਹਿ ਲਈਏ, ਇਹਨਾਂ ਦੀ ਸੰਸਥਾ ਕਹਿ ਲਈਏ, ਇਕੱਠ ਕਹਿ ਲਈਏ, ਤਾਂ ਮੈਂ ਕਹਿੰਦਾ ਚਾਹੇ ਇਹ ਸਰੀਰ ਵੱਖਰੇ ਵੱਖਰੇ ਨੇ ਪਰ ਇੱਕ ਜਾਨ ਆ ਇਹਨਾਂ ਦੇ ਵਿੱਚ। ਜਦੋਂ ਇਹ ਤੁਰਦੇ ਨੇ ਤਾਂ ਉਹ ਕੁਝ ਕਰਦੇ ਨੇ ਜੋ ਵਾਕਈ ਲੋਕ ਸੋਚਦੇ ਨੇ। ਪੂਰੀ ਗੱਲਬਾਤ ਕਰ ਲੈਣੀ ਇਹਨਾਂ ਦੇ ਨਾਲ। ਅ, ਰਣਜੀਤ ਵੀਰੇ, ਅੱਜ ਪ੍ਰੋਗਰਾਮ ਕੀਤਾ ਗਿਆ, ਇਹਦੇ ਚ ਮੁਕਾਬਲੇ ਕਰਵਾਏ ਗਏ, ਗੁਰਬਾਣੀ ਕੰਠ ਮੁਕਾਬਲੇ, ਅ, ਦਸਤਾਰ ਮੁਕਾਬਲੇ ਕਰਾਏ ਗਏ, ਵੱਖ-ਵੱਖ ਮੁਕਾਬਲੇ ਕਰਾਏ ਗਏ। ਪਹਿਲਾਂ ਤਾਂ ਉਹਨਾਂ ਬਾਰੇ ਦੱਸ ਦਿਓ ਔਰ ਉਸ ਤੋਂ ਬਾਅਦ ਦੱਸ ਦਿਓ ਵੀ ਇਹ ਜਿਹੜਾ ਪ੍ਰੋਗਰਾਮ ਆ ਕਿਵੇਂ ਆਰਗੇਨਾਈਜ਼ ਕੀਤਾ, ਕਦੋਂ ਕੀਤਾ, ਕਦੋਂ ਸੋਚਿਆ ਔਰ ਕਿੰਨਾ ਕੁ ਵਧੀਆ ਪ੍ਰੋਗਰਾਮ ਅੱਜ ਦਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਇੱਥੇ ਹਰ ਸਾਲ ਫੱਗਣ ਦੀ ਮੱਸਿਆ ਤੇ ਬਾਬਾ ਬਿਧੀ ਚੰਦ ਦਲ ਵੱਲੋਂ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਵੱਲੋਂ ਇੱਥੇ ਮੇਲਾ ਕਰਵਾਇਆ ਜਾਂਦਾ, ਜੋੜ ਮੇਲਾ। ਤੇ ਹਰ ਸਾਲ ਹੀ ਪ੍ਰੋਗਰਾਮ ਨਗਰ ਵੱਲੋਂ ਰਲ ਕੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸਾਰਿਆਂ ਵੱਲੋਂ ਬਹੁਤ ਸੋਹਣਾ ਇੱਥੇ ਜਾਣੀ ਹਰ ਘੋੜ ਦੌੜ ਵੀ ਹੁੰਦੀ ਹੈ ਤੇ ਮੇਲਾ ਕਰਵਾਇਆ ਜਾਂਦਾ। ਐਤਕੀ ਨਗਰ ਦੇ ਨੌਜਵਾਨਾਂ ਵੱਲੋਂ, ਸੰਗਤ ਵੱਲੋਂ ਸੀ ਕਿ ਆਪਾਂ ਕੁਝ ਬੱਚਿਆਂ ਲਈ ਆਉਣ ਵਾਲੀ ਪਨੀਰੀ ਜਿਹੜਾ ਆਪਣਾ ਭਵਿੱਖ ਆ ਹੈ ਨਾ, ਉਹਦੇ ਲਈ ਸਿੱਖੀ ਦੇ ਕੌਮ ਲਈ ਕੁਛ ਕੀ ਕਰ ਸਕਦੇ ਹਾਂ ਆਪਾਂ। ਉਹਦੇ 'ਚ ਸਾਰਿਆਂ ਨੇ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਕਿ ਆਪਾਂ ਇੱਕ ਦਸਤਾਰ ਦੇ ਨਾਲ ਜੋੜਨ ਲਈ ਬੱਚਿਆਂ ਦਾ ਦਸਤਾਰ ਮੁਕਾਬਲਾ ਵੀ ਕਰਵਾਈਏ, ਪੰਜਾਬੀ ਮਾਂ ਬੋਲੀ ਪ੍ਰਤੀ ਵੀ ਬੱਚਿਆਂ ਦਾ ਜਿਹੜਾ ਮੁਕਾਬਲਾ ਕਰਾਈਏ, ਜਿਹੜਾ ਸੁੰਦਰ ਲਿਖਾਈ ਕਰੇਗਾ ਜਾਂ ਸ਼ੁੱਧ, ਤੇ ਉਹਦੇ ਜਦੋਂ ਇਨਾਮ ਜਿੱਤਣਗੇ ਬੱਚਿਆਂ ਨੂੰ ਇੱਧਰ ਮਾਂ ਬੋਲੀ ਵੱਲ ਪ੍ਰੇਰਨ ਵਾਸਤੇ। ਤੇ ਗੁਰਬਾਣੀ ਕੰਠ ਮੁਕਾਬਲੇ ਉਹ ਵੀ ਬੱਚਿਆਂ ਨੂੰ ਕਿ ਯਾਦ ਕਰਨ, ਉਹਨਾਂ ਨੂੰ ਇੱਕ ਇੱਧਰ ਪ੍ਰੇਰਨਾ ਕਰਨ ਲਈ ਕਿ ਜਿਹੜੇ ਬੱਚੇ ਜਿਹੜਿਆਂ ਨੂੰ ਜਿੰਨੀਆਂ ਗੁਰਬਾਣੀਆਂ ਵੱਧ ਯਾਦ ਉਹਨਾਂ ਨੂੰ ਵੱਡੇ ਇਨਾਮ ਦਿੱਤੇ ਗਏ।
ਤੇ ਇਹ ਸੰਗਤ ਦਾ, ਨਗਰ ਦਾ ਜਿਹੜਾ ਕਿ ਉਪਰਾਲਾ ਸੀ ਕਿ ਆਪਾਂ ਆਪਣੇ ਨਗਰ ਲਈ ਤੇ ਬੱਚਿਆਂ ਲਈ ਜਾਂ ਆਪਣੇ ਨੇੜੇ ਦੇ ਪਿੰਡਾਂ ਦੇ ਜੋ ਵੀ ਆਪਾਂ ਚੰਗਾ ਕਰ ਸਕਦੇ ਹਾਂ, ਤੇ ਉਹਦੇ ਸੰਗਤ ਗੁਰੂ ਸਾਹਿਬ ਦੀ ਕਿਰਪਾ ਨਾਲ ਕਿ ਇਹ ਸਾਰਾ ਜਿਹੜਾ ਉਪਰਾਲਾ ਅੱਜ ਰੱਖਿਆ ਸੀ। ਕੱਲ੍ਹ ਨੂੰ ਫੱਗਣ ਦੀ ਮੱਸਿਆ ਜੋੜ ਮੇਲ ਆ ਤੇ ਕੱਲ੍ਹ ਨੂੰ ਵੀ ਬਹੁਤ ਵੱਡੇ ਪ੍ਰੋਗਰਾਮ ਹੈ, ਤੇ ਇਹ ਅੱਜ ਦਾ ਪ੍ਰੋਗਰਾਮ ਜਿਹੜਾ ਉਹ ਪਾਤਸ਼ਾਹ ਦੀ ਕਿਰਪਾ ਨਾਲ ਬਹੁਤ ਸੋਹਣਾ ਤੇ ਸੰਪੂਰਨ ਜਿਹੜਾ ਹੋਇਆ, ਬਹੁਤ ਬੱਚਿਆਂ ਨੇ ਹਿੱਸਾ ਲਿਆ।
ਰਾਣੇ ਵੀਰੇ, ਇੱਥੇ ਬਹੁਤ ਸਾਰੇ ਜਿਹੜੇ ਪਰਿਵਾਰ ਨੇ ਕਮਿਟਮੈਂਟ ਕਰਕੇ ਗਏ ਆ ਤੁਹਾਡੇ ਨਾਲ ਕਿ ਅਸੀਂ ਕੇਸਾਧਾਰੀ ਬਣਾਂਗੇ ਅੱਜ ਤੋਂ ਵੀ, ਮਤਲਬ ਉਹਨਾਂ ਨੇ ਇਹ ਕਮਿਟਮੈਂਟ ਕੀਤੀ, ਕਹਿੰਦੇ ਆ ਵੀ ਜਿੰਨਾ ਮਰਜ਼ੀ ਘਰ ਦੇ ਵਿੱਚ ਕਹਿ ਲਓ ਨਹੀਂ ਅਸਰ ਹੁੰਦਾ, ਤਾਂ ਅੱਜ ਦੇ ਇਸ ਤੁਹਾਡੇ ਪ੍ਰੋਗਰਾਮ ਕੀਤੇ ਦਾ ਮੈਨੂੰ ਲੱਗਦਾ ਕਿ ਕਾਫੀ ਜ਼ਿਆਦਾ ਅਸਰ ਲੋਕਾਂ ਦੇ ਉੱਪਰ ਹੋਇਆ ਜਿਹੜੇ ਤੁਹਾਡੇ ਨਾਲ ਹੀ ਵਾਅਦੇ ਕਰ ਗਏ ਇੱਥੇ।
ਬਿਲਕੁਲ ਜੀ, ਬੜਾ ਮਾਲਕ ਦਾ ਸ਼ੁਕਰ ਕਰਦੇ ਹਾਂ ਕਿ ਸਾਨੂੰ ਉਮੀਦ ਤੋਂ ਵੱਧ ਜਿਹੜਾ ਰਿਸਪੌਂਸ ਮਿਲਿਆ। ਕਿੰਨੀਆਂ ਇੱਕ ਮਾਵਾਂ ਨੇ ਆਪਦੇ, ਇੱਕ ਮਾਂ ਨੇ ਆ ਕੇ ਆਪਦਾ ਬੱਚਾ ਗੋਦ ਚੱਕਿਆ ਸੀ ਤੇ ਇੱਕ ਨਾਲ ਸੀ ਕਿ ਉਹਨੇ ਪ੍ਰਣ ਕਰਕੇ ਗਈ, ਆਪਦਾ ਐਡਰੈਸ ਲਿਖਾ ਕੇ ਗਈ ਕਿ ਮੈਂ ਅੱਜ ਤੋਂ ਬਾਅਦ ਜਿਹੜੇ ਬੱਚਿਆਂ ਦੇ ਕੇਸ ਜਿਹੜੇ ਉਹ ਕਤਲ ਨਹੀਂ ਕਰੂੰਗੀ। ਔਰ ਕੁਝ ਬੱਚੇ ਵੀ ਜਦੋਂ ਭਾਈ ਗੁਰਭੇਜ ਸਿੰਘ ਹੋਣਾ ਨੇ, ਬਾਬਾ ਬਲਕਾਰ ਸਿੰਘ ਹੋਣਾ ਨੇ ਜਿਹੜਾ ਉਹ ਲੈਕਚਰ ਦਿੱਤਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀਆਂ ਸ਼ਹਾਦਤਾਂ ਦੇ ਜ਼ਿਕਰ ਕੀਤਾ, ਹਾਂ ਬਿਲਕੁਲ, ਤੇ ਉਸ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਉਹ ਬੱਚੇ ਉੱਠ ਕੇ ਆਪ ਖੜ੍ਹੇ ਹੋ ਕੇ ਆ ਕੇ ਕਹਿ ਕੇ ਗਏ ਕਿ ਅਸੀਂ ਅੱਜ ਤੋਂ ਬਾਅਦ ਕੇਸ ਜਿਹੜੇ ਉਹ ਕਤਲ ਨਹੀਂ ਕਰਾਵਾਂਗੇ।
ਹਾਂ ਵੀ ਜੋੜਾ ਕਰਦੇ ਸਮੇਂ ਉਹਨਾਂ ਨੂੰ ਦਿਓ, ਉਹਨਾਂ ਦਾ ਇਤਿਹਾਸ ਦੱਸੋ।
ਅਸੀਂ ਸਮਝਦੇ ਹਾਂ ਕਿ ਸਾਡੇ ਨਗਰ ਦਾ ਇਹ ਜਿਹੜਾ ਨੌਜਵਾਨਾਂ ਦਾ ਉਪਰਾਲਾ, ਇਹ ਸ਼ੁਕਰ ਆ ਮਾਲਕ ਦਾ ਕਿ ਸਹੀ ਜਿਹੜਾ ਕਿ ਅੱਜ ਜਿਹੜਾ ਨਸ਼ਿਆਂ ਦਾ ਜਿਹੜਾ ਹੜ੍ਹ ਜਾਂ ਦੂਸਰੀਆਂ ਨੌਜਵਾਨ ਜਿਹੜੇ ਉੱਧਰ ਰੁੜੇ ਜਾਂਦੇ ਆ, ਕਿ ਆਪਾਂ ਨੂੰ ਇਹ ਸਾਰੇ ਹਰ ਨਗਰ ਨੂੰ ਹੀ ਕੋਸ਼ਿਸ਼ ਕਰਨੀ ਪਊਗੀ ਆਪਣੇ ਆਪਣੇ ਲੈਵਲ 'ਤੇ ਹੀ ਕਿ ਆਪਾਂ ਆਪਣੇ ਬੱਚਿਆਂ ਨੂੰ ਜਿਹੜਾ ਇੱਧਰ ਲਿਆਉਣ ਲਈ ਕੁਛ ਉਪਰਾਲੇ ਕਰਾਂਗੇ ਤਾਂ ਉਹ ਵਧੀਆ ਰਿਜ਼ਲਟ ਜ਼ਰੂਰ ਮਿਲਣਗੇ।
ਰਾਣੇ ਵੀਰੇ, ਲੱਗਦਾ ਕਿ ਹੁਣ ਪਿੰਡ ਦੇ ਵਿੱਚੋਂ ਤੁਹਾਨੂੰ ਬਾਹਰ ਦੂਜੇ ਪਿੰਡਾਂ 'ਚ ਜਾਂ ਦੂਜੇ ਸ਼ਹਿਰਾਂ 'ਚ ਜਾਂ ਪੂਰੇ ਪੰਜਾਬ 'ਚ ਇਹ ਚੀਜ਼ ਨੂੰ ਫੈਲਾਉਣ ਦੀ ਲੋੜ ਆ? ਕਹਿੰਦੇ ਜਦੋਂ ਚੰਗੀ ਚੀਜ਼ ਕੋਲੇ ਆ ਜਾਂਦੀ ਉਹਨੂੰ ਵੰਡ ਦੇਣਾ ਚਾਹੀਦਾ, ਇਹ ਤਾਂ ਗੁਰਬਾਣੀ ਵੀ ਕਹਿੰਦੀ। ਲੱਗਦਾ ਕਿ ਹੁਣ ਇਹ ਚੀਜ਼ ਨੂੰ ਤੁਸੀਂ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਸਮੇਂ 'ਚ ਸੋਚੋਗੇ ਕਿ ਲੈ ਕੇ ਜਾਈਏ, ਹਰੇਕ ਘਰ ਤੱਕ ਪਹੁੰਚਾਈਏ ਕਿ ਗੁਰਬਾਣੀ ਦੇ ਨਾਲ, ਦਸਤਾਰ ਦੇ ਨਾਲ ਕੇਸਾਧਾਰੀ ਹਰੇਕ ਪਰਿਵਾਰ ਬਣੇ?
ਬਿਲਕੁਲ ਜੀ, ਤੁਹਾਡਾ ਸਭ ਤੋਂ ਵੱਡਾ ਯੋਗਦਾਨ ਤੁਹਾਡਾ ਮੀਡੀਆ ਦਾ ਕਿ ਜਿਹੜੇ ਤੁਸੀਂ ਇੱਕ ਨਗਰ ਦੇ ਵੱਲੋਂ ਜਿਹੜਾ ਉਪਰਾਲਾ ਤੁਸੀਂ ਸਾਰੇ ਲੋਕਾਂ ਤਾਈਂ ਇਹਦਾ ਮੈਸੇਜ ਪਹੁੰਚਦਾ ਕਰਨਾ ਹੈ, ਧੰਨਵਾਦ ਤੁਹਾਡਾ। ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਨਗਰ ਦੇ ਹਰ ਪਿੰਡ ਪਿੰਡ ਦੇ ਵਿੱਚ ਇਹੋ ਜਿਹੇ ਉਪਰਾਲੇ ਅਤੇ ਇਹ ਚੀਜ਼ ਹੋਵੇ ਅਤੇ ਆਪਣਾ ਸਾਰਾ ਪੰਜਾਬ ਹੀ ਜਿਹੜਾ ਗੁ ਜਿਹੜਾ ਗੁਰਾਂ ਦੇ ਨਾਂ 'ਤੇ ਦੇ ਉੱਤੇ ਸਾਰੇ ਕੋਈ ਸਮਾਜਿਕ ਬੁਰਾਈਆਂ ਜਿਹੜੀਆਂ ਉਹ ਨਾ ਹੋਣ।
ਸਾਡੇ ਪਿੰਡ ਵੱਲੋਂ ਤਾਂ ਮੀਰੀ ਪੀਰੀ ਵੱਲੋਂ ਲੱਗੇ ਹੀ ਆ, ਦਸ ਸਾਲ ਹੋ ਗਏ ਆ, ਮੁੰਡੇ ਉਪਰਾਲਾ ਕਰ ਹੀ ਰਹੇ ਆ, ਹੌਲੀ ਹੌਲੀ ਤਾਂ ਹੀ ਵਧਿਆ, ਅੱਗੇ ਜਾ ਜਾ ਰਿਹਾ ਪ੍ਰੋਗਰਾਮ ਕਰ ਲਓ।
ਹਾਂਜੀ, ਇਹ ਗੁਰਵਿੰਦਰ, ਇਹ ਸਾਡੇ ਬਾਈ ਇਹ ਗੁਰਵਿੰਦਰ ਸਿੰਘ ਸਰਪੰਚ ਹੈ। ਜਦੋਂ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਤੁਹਾਨੂੰ ਯਾਦ ਹੀ ਵੀ ਜਦੋਂ ਸ਼ੁਰੂ ਹੋਈ ਸੀ ਉਦੋਂ ਇਹ ਸਰਪੰਚ ਸੀਗੇ ਮੌਕੇ 'ਤੇ, ਅਤੇ ਇਹਨਾਂ ਦਾ ਸਭ ਤੋਂ ਵੱਡਾ ਜਿਹੜਾ ਸਾਡਾ ਉਸ ਵੇਲੇ ਜਿਹੜੀ ਇਹਨਾਂ ਦੀ ਹੱਲਾਸ਼ੇਰੀ ਅਤੇ ਜਿਹੜਾ ਸਾਰਾ ਸਹਿਯੋਗ ਇਹਨਾਂ ਨੇ ਜਿਹੜਾ ਨਾਲ ਸਾਡੇ ਖੜ੍ਹੇ ਉਹ।
ਦਸ।
ਬਾਕੀ ਜਦੋਂ ਸੁਸਾਇਟੀ ਦੀ ਇੱਕ ਹੋਰ ਗੱਲ ਯਾਦ ਆ ਗਈ ਮੁੰਡਿਆਂ ਦੀ ਕਿ ਇਹ ਮਾ- ਮੀਰੀ ਪੀਰੀ ਸੁਸਾਇਟੀ ਜਿਹੜੀ, ਇਹ ਵੀ ਇਹ ਛੇਵੇਂ ਪਾਤਸ਼ਾਹ ਦੇ ਗੁਰਦੁਆਰੇ ਤੋਂ ਇੱਥੇ ਅਰਦਾਸ ਕੀਤੀ ਸੀ ਮਹਾਂਪੁਰਸ਼ਾਂ ਨੇ, ਤੇ ਉਹ ਅਰਦਾਸ ਦੇ ਸਿਰ ਤੇ ਹੀ ਵਾਹਿਗੁਰੂ ਆਪ ਸਿਰ ਤੇ ਹੱਥ ਰੱਖ ਕੇ ਨੌਜਵਾਨਾਂ ਤੋਂ ਇਹ ਕਾਰਜ ਕਰਵਾ ਰਿਹਾ, ਕਿ ਮਤਲਬ ਸਾਡੀ ਕੋਈ ਔਕਾਤ ਨਹੀਂ ਹੈ ਕਿ ਅਸੀਂ ਇਹ ਕੋਈ ਐਡਾ ਵੱਡਾ ਕਾਰਜ ਕਰ ਸਕੀਏ, ਜਾਂ ਜਿਹੜੇ ਕੀਤੇ ਉਹਨਾਂ ਚੋਂ ਸਾਡੀ ਨਹੀਂ ਕੋਈ, ਪਰ ਇਸ ਮਾ ਪਾਤਸ਼ਾਹ ਦੀ ਕਿਰਪਾ ਕਿ ਨੌਜਵਾਨਾਂ ਦੇ ਸਿਰ ਤੇ ਆਪ ਹੱਥ ਰੱਖ ਕੇ ਚੰਗੇ ਕਾਰਜਾਂ ਨੂੰ ਪ੍ਰੇਰਦੇ ਆ।
ਤਾਂ ਅ, ਬਿਲਕੁਲ ਅ, ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਇਹਨਾਂ ਨੇ ਅ, ਇਸ ਸੁਸਾਇਟੀ ਨੂੰ, ਇਸ ਸੰਸਥਾ ਨੂੰ, ਇਸ ਪਰਿਵਾਰ ਨੂੰ ਸ਼ੁਰੂ ਕੀਤਾ ਸੀ ਤਾਂ ਹਰਿਆਲੀ ਦੇ ਉੱਪਰ ਬਹੁਤ ਜ਼ਿਆਦਾ ਜ਼ੋਰ ਦਿੱਤਾ ਸੀ ਔਰ ਇਹਨਾਂ ਨੇ ਕਿਹਾ ਸੀ, ਕਹਿੰਦੇ ਵੀ ਜੇ ਸਫਾਈ ਦਾ ਮੈਸੇਜ ਦੇਣਾ ਹੋਵੇ ਤਾਂ ਪਹਿਲਾਂ ਆਪਦੇ ਘਰੋਂ ਸਫਾਈ ਕਰਕੇ ਤੁਰੋ ਤੇ ਫਿਰ ਦਿਮਾਗ ਦੀ ਸਫਾਈ ਕਰੋ ਤੇ ਫਿਰ ਬਾਹਰ ਤੁਸੀਂ ਸੰਦੇਸ਼ ਦਿਓ ਕਿ ਤੁਸੀਂ ਸਾਫ ਸੁਥਰਾ ਆਲਾ ਦੁਆਲਾ ਰੱਖੋ। ਤਾਂ ਇਹਨਾਂ ਨੇ ਪਹਿਲਾਂ ਆਪਣੇ ਪਿੰਡ ਤੋਂ ਸ਼ੁਰੂ ਕੀਤਾ। ਪਿੰਡ ਤੋਂ ਸ਼ੁਰੂ ਕਰਕੇ ਅ, ਬੈਨਰ ਲਾਏ, ਅ, ਖੰਭਿਆਂ ਤੇ ਬੋਰਡ ਔਰ ਦਰਖਤਾਂ ਤੇ ਬਹੁਤ ਸਾਰੇ ਪੇੜ ਪੌਦੇ ਲਾਏ। ਇੱਥੋਂ ਤੱਕ ਕਿ ਸੰਤ ਸੀਚੇਵਾਲ ਵੀ ਇੱਥੇ ਪਹੁੰਚਦੇ ਨੇ ਇਸ ਪਿੰਡ ਦੇ ਵਿੱਚ, ਉਹਨਾਂ ਨੂੰ ਵੀ ਇੱਥੇ ਬੁਲਾਇਆ ਜਾਂਦਾ ਹੈ ਤੇ ਪੂਰਾ ਪਿੰਡ ਨੂੰ ਦੇਖਿਆ ਜਾਂਦਾ ਹੈ। ਤਾਂ ਅ, ਕਾਫੀ ਵੱਡੀ ਮਿਹਨਤ ਤੋਂ ਬਾਅਦ, ਕਾਫੀ ਜ਼ਿਆਦਾ ਮਿਹਨਤ ਤੋਂ ਬਾਅਦ ਅੱਜ ਇਹ ਸੰਸਥਾ, ਇਹ ਪਰਿਵਾਰ ਇੱਥੋਂ ਤੱਕ ਪਹੁੰਚਿਆ ਹੈ ਕਿ ਧਾਰਮਿਕ ਕੰਮ ਕਰਨ ਦੇ ਲਈ ਵਿੱਚ ਵੀ ਜਿਹੜੇ ਅੱਗੇ ਪਹੁੰਚੇ ਨੇ। ਦਸਤਾਰ ਮੁਕਾਬਲੇ ਕਰਾਏ ਗਏ ਨੇ, ਗੁਰਬਾਣੀ ਕੰਠ ਮੁਕਾਬਲੇ ਕਰਾਏ ਗਏ ਨੇ, ਸੁੰਦਰ ਲਿਖਾਈ ਦੇ ਮੁਕਾਬਲੇ ਕਰਾਏ ਗਏ ਨੇ ਔਰ ਬਹੁਤ ਸਾਰੇ ਲੋਕਾਂ ਨੇ ਇੱਥੇ, ਮੈਂ ਕਹਿੰਦਾ ਕਿ ਪੰਜਾਬੀ ਜਿਵੇਂ ਕਹਿ ਦਿੰਦੇ ਕਿ ਕਸਮ ਖਾਣਾ, ਕਸਮ ਤੱਕ ਖਾ ਕੇ ਗਏ ਨੇ ਕਿ ਅਸੀਂ ਕੇਸਾਧਾਰੀ ਸਿੱਖ ਬਣਾਂਗੇ, ਅਸੀਂ ਅੰਮ੍ਰਿਤ ਪਾਨ ਕਰਾਂਗੇ। ਇਹਨਾਂ ਤੱਕ ਇਹਨਾਂ ਕੋਲੇ ਨਾਮ ਤੱਕ ਜਿਹੜੇ ਉਹ ਲਿਖਾ ਕੇ ਗਏ ਨੇ। ਮੈਂ ਕਹਿੰਦਾ ਵੀ ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ ਪੂਰੇ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਆ, ਹਰੇਕ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ ਤਾਂ ਜੋ ਲੋਕਾਂ ਨੂੰ ਗੁਰਸਿੱਖੀ ਜੀਵਨ ਦੇ ਨਾਲ ਜੋੜਿਆ ਜਾਵੇ ਔਰ ਬੱਚਿਆਂ ਨੂੰ, ਛੋਟਿਆਂ ਨੂੰ ਅੱਜ ਤੋਂ ਹੀ ਉਹ ਪਾਣੀ ਲਾਇਆ ਜਾਵੇ ਕਿ ਜਿਸ ਨਾਲ ਉਹ ਵੱਡੇ ਹੋ ਕੇ ਨਸ਼ੇ ਦੀ ਦਲਦਲ ਦੇ ਵਿੱਚ ਨਾ ਪੈਣ, ਸਿਰਫ ਗੁਰਬਾਣੀ ਦੇ ਨਾਲ ਔਰ ਆਪਣੇ ਮਾਤਾ ਪਿਤਾ ਦੀ ਜਿਹੜੀ ਸੇਵਾ ਕਰਨ ਔਰ ਚੰਗਾ ਦੇਸ਼ ਔਰ ਭਵਿੱਖ ਸੁਧਾਰ ਸਕਣ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।